100-100 ਕਿਲੋਮੀਟਰ ਵੀ ਬਾਬਾ ਜੀ ਨੇ ਤੁਰੇ ਜਾਣਾ, ਇੱਥੇ ਲੱਤ 'ਚ ਕੀੜੇ ਪਏ ਬਾਬਾ ਜੀ ਦੇ।
ਅੱਛਾ ਜੀ।
ਜੇ ਕੋਈ ਕੀੜਾ ਥੱਲੇ ਡਿੱਗ ਪੈਂਦਾ ਸੀ ਨਾ, ਉਹਨੂੰ ਵੀ ਚੁੱਕ ਕੇ ਲੱਤ 'ਚ ਰੱਖ ਲੈਂਦੇ ਵੀ ਆਂਹਦੇ ਤੇਰੀ ਡਿਊਟੀ ਲੱਗੀ ਆ। ਛਕ ਲਾ ਸਾਨੂੰ। ਕੋਈ ਵੀ, ਬੜੀ ਦੁਨੀਆ ਪਰੇ ਤੋਂ ਪਰੇ ਆਏਗੀ, ਬੜੇ ਸਾਧੂ ਸੰਤ ਆਏ ਨੇ, ਪਰ ਬਾਬਾ ਪਾਲਾ ਸਿੰਘ ਜੀ ਦੀ ਕੋਈ ਰੀਸ ਨਹੀਂ ਕਰ ਸਕਦਾ। ਲੱਖਾਂ ਦੀ ਕਤਾਰ ਦੇ ਵਿੱਚ ਦੁਨੀਆ ਪਹੁੰਚੀ ਬਾਬਾ ਜੀ ਦੇ ਸੰਸਕਾਰ ਦੇ ਵਿੱਚ, ਬਾਬਾ ਜੀ ਦੇ ਭੋਗ ਦੇ ਵਿੱਚ। ਸਰੀਆ, ਕਿਸੇ ਨੇ ਟਰੱਕ, ਕਿਸੇ ਨੇ ਸੀਮਿੰਟ ਦਾ ਟਰੱਕ, ਕਿਸੇ ਨੇ ਬਜਰੀ ਦਾ ਟਰੱਕ ਸੁੱਟਤਾ ਬਾਬਿਆਂ ਦੇ ਕੋਲ। ਵੀ ਕਾਹਦੇ ਵਾਸਤੇ? ਉਹ ਸਾਧੂ ਦੀ ਭਗਤੀ ਸੀ। ਕੋਈ 5 ਰੁਪਈਏ ਦਰਿਆ 'ਚ ਸੁੱਟ ਕੇ ਵਿਖਾਵੇ, ਮੈਂ ਮੰਨ ਜਾਵਾਂਗਾ। 2-2 ਲੱਖ ਰੁਪਈਆ ਦਰਿਆ 'ਚ ਬਾਬੇ ਨੇ ਸੁੱਟਿਆ, ਆਂਹਦਾ ਲੋੜ ਪਊਗੀ ਇਹਦੇ ਕੋਲ ਲੈ ਲਾਂਗੇ। ਅੱਛਾ। ਇਹਨੇ ਦੇ ਦੇਣਾ। 10,000 ਗਾਈਂ ਸੀ ਬਾਬਾ ਜੀ ਦੇ ਕੋਲ। ਜਿੱਦਣ ਬਾਬਾ ਜੀ ਨੇ ਸਰੀਰ ਛੱਡਿਆ, ਚੋਲਾ ਛੱਡਿਆ, ਗਾਈਆਂ ਨੇ ਵੈਰਾਗ ਕੀਤਾ। ਉਹਨਾਂ ਦਾ ਇੱਕ ਕੂਕਰ ਸੀ, ਕੁੱਤਾ, ਉਹਨੇ ਰੋਟੀ ਨਹੀਂ ਖਾਧੀ ਜੀ, ਜਿੰਨਾ ਚਿਰ ਕਿਸੇ ਨੂੰ, ਦੂਸਰੇ ਬੰਦੇ ਨੂੰ ਪੱਗ ਨਹੀਂ ਮਿਲੀ ਬਾਬਾ ਜੀ ਦੀ, ਗੱਦੀ ਤੇ ਬਿਰਾਜਮਾਨ ਨਹੀਂ ਹੋਏ, ਉਹਨੇ ਰੋਟੀ ਨਹੀਂ ਖਾਧੀ। ਫਿਰ ਕੁੱਤੇ ਨੂੰ ਵੀ ਸਟੇਟ ਤੇ ਜਾ ਕੇ ਸਰੋਪਾ ਪਿਆ। ਇੱਕ ਗਾਈ ਬਾਬਾ ਜੀ ਦੀ ਚਿਖਾ ਤੇ ਚੜ੍ਹ ਕੇ ਸਰੀਰ ਦੇ ਗਈ ਆ।
ਅੱਛਾ ਜੀ।
ਉੱਥੇ ਉੱਤੇ ਬਾਬਾ ਜੀ ਦੀ ਚਿਖਾ ਤੇ ਸਵਾਸ ਦਿੱਤੇ ਹੋਏ ਉਹ ਗਾਈ ਨੇ। ਅੱਜ ਵੀ ਬਾਬਾ ਬਕਾਲਾ ਸਾਹਿਬ ਜਾਈਏ, ਇਤਿਹਾਸ ਹੈ ਜੀ, ਗਾਈਆਂ ਵੈਰਾਗ ਕੀਤੀਆਂ ਬਾਬਾ ਜੀ ਨੂੰ। ਗਾਈਆਂ ਨੇ ਪੂਰਾ ਵੈਰਾਗ ਕੀਤਾ, ਰੋਈਆਂ ਗਾਈਆਂ ਅੱਖਾਂ ਦੇ ਵਿੱਚੋਂ। ਬਾਕੀ ਯੂਟਿਊਬ ਤੇ ਚੈਨਲਾਂ ਤੇ ਪਤਾ ਹੀ ਹੈ ਬਾਬਾ ਜੀ ਕੀ ਚੀਜ਼ ਸੀ।
ਹਾਂਜੀ।